ਬਸ ਜੀ ਬਸ ਬਸ। ਐਕਸੀਅਨ ਸਾਹਿਬ ਨੇ ਬਹੁਤ ਮਿਹਨਤ ਕੀਤੀ।
ਨਹੀਂ, ਕੋਈ ਗੱਲ ਨਹੀਂ।
ਲਓ ਜੀ, ਐਡੀ ਸਾਹਿਬ, ਇਹਨਾਂ ਨੇ ਬਹੁਤ ਮਿਹਨਤ ਕੀਤੀ।
ਨਹੀਂ, ਜਿਨ੍ਹਾਂ ਨੇ ਮਿਹਨਤ ਕਰੀ ਆ।
ਜੇਈ ਸਾਹਿਬ ਕਿੱਥੇ ਆ? ਜੇਈ ਸਾਹਿਬ ਆਓ ਅੱਗੇ।
ਐਮ.ਐਲ.ਏ. ਸਾਹਿਬ, ਅੱਜ ਤੁਸੀਂ ਹਿੰਮਤਪੁਰੇ ਪਹੁੰਚੇ ਆ, ਇਹਦਾ ਕੀ ਕਾਰਨ ਆ ਜੀ?
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਪਿੰਡ ਹਿੰਮਤਪੁਰਾ ਦੇ ਗ੍ਰਿਡ ਵਿੱਚ ਇਕੱਤਰ ਹੋਏ ਹਾਂ, ਜਿਹਦੇ ਵਿੱਚ ਸਾਡੇ ਐਕਸੀਅਨ ਸਾਹਿਬ ਸਰਦਾਰ ਜਸਵੀਰ ਸਿੰਘ ਜੀ ਔਰ ਇਹਨਾਂ ਦਾ ਪੂਰਾ ਸਟਾਫ, ਐਸਡੀਓ ਸਾਹਿਬ, ਜੇਈ ਸਾਹਿਬ ਔਰ ਸਾਡੇ ਸਰਪੰਚ ਸਾਹਿਬ ਸਰਦਾਰ ਬਾਦਲ ਸਿੰਘ ਜੀ ਹਿੰਮਤਪੁਰਾ ਤੇ ਸਮੁੱਚੇ ਮੈਂਬਰ ਸਾਹਿਬਾਨ, ਸਾਡੇ ਪ੍ਰਧਾਨ ਸਾਹਿਬਾਨ, ਹੋਰ ਸਾਡੇ ਸਾਰੇ ਆਗੂ ਸਾਹਿਬਾਨ ਇੱਥੇ ਪਹੁੰਚੇ ਨੇ। ਅੱਜ ਅਸੀਂ ਇੱਕ ਉਦਘਾਟਨ ਕੀਤਾ, ਜਿਹੜਾ ਕਿ 30 ਲੱਖ ਰੁਪਏ ਦੀ ਲਾਗਤ ਦੇ ਨਾਲ ਇਹ ਉਦਘਾਟਨ ਅਸੀਂ ਕੀਤਾ ਔਰ ਇਹਦਾ ਸਾਨੂੰ ਇੱਕ ਬਹੁਤ ਵੱਡਾ ਫਾਇਦਾ ਹੋਇਆ, ਕਿਉਂਕਿ ਜਿਹੜਾ ਹਿੰਮਤਪੁਰਾ ਸੀ ਉਹਦੀ ਇੰਡਸਟਰੀ ਅਲੱਗ ਕਰ ਦਿੱਤੀ ਔਰ ਜਿਹੜਾ ਪਿੰਡ ਸੀ ਅਰਬਨ, ਉਹ ਅਲੱਗ ਕਰ ਦਿੱਤਾ ਗਿਆ। ਇਹ ਤਕਰੀਬਨ 65 ਲੱਖ ਰੁਪਏ ਦੇ ਖਰਚ ਦੇ ਨਾਲ ਤਿਆਰ ਹੋਇਆ ਔਰ 3 ਕਿਲੋਮੀਟਰ ਦਾ ਇਹਦਾ ਜਿਹੜਾ ਏਰੀਆ ਬਣਦਾ ਤੇ 65 ਇਹਦੇ ਵਿੱਚ ਆਪਣੇ ਪੋਲ ਲਾਏ ਗਏ ਨੇ। ਸੋ ਇਹਦੇ ਨਾਲ ਸਾਡੇ ਹਿੰਮਤਪੁਰਾ ਨੂੰ ਬਹੁਤ ਵੱਡਾ ਫਾਇਦਾ ਹੋ ਜਾਣਾ ਔਰ ਦੂਸਰੇ ਪਿੰਡਾਂ ਨੂੰ ਵੀ ਨੇੜੇ ਵੀ ਉਹਨਾਂ ਨੂੰ ਵੀ ਫਾਇਦਾ ਹੋਊਗਾ, ਕਿਉਂਕਿ ਜਿਹੜਾ ਇਹ ਇੱਕ ਬਹੁਤ ਵਧੀਆ ਪ੍ਰੋਜੈਕਟ ਲੱਗਿਆ। ਸੋ ਮੈਂ ਆਪਣੇ ਵੱਲੋਂ ਡਿਪਾਰਟਮੈਂਟ ਦਾ, ਮੰਤਰੀ ਸਾਹਿਬ ਦਾ, ਸੀਐਮ ਸਾਹਿਬ ਦਾ ਔਰ ਮਹਿਕਮੇ ਦੇ ਅਧਿਕਾਰੀ ਸਾਹਿਬਾਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ। ਠੀਕ ਹੈਗਾ ਜੀ, ਲਓ ਜੀ।
ਇਹ ਕੈਮਰਿਆਂ ਦਾ ਜੀ ਇੱਥੇ ਜ਼ਿਆਦਾ ਦਿੱਕਤ ਹੁੰਦੀ ਹੈ।
ਚੋਰੀਆਂ ਬਹੁਤ।
ਚੋਰੀਆਂ ਚਾਰੀਆਂ ਜ਼ਿਆਦਾ ਹੁੰਦੀਆਂ ਨੇ, ਮੁਲਾਜ਼ਮ ਰਾਤ ਨੂੰ ਦਿੱਕਤ ਹੁੰਦੀ ਹੈ, ਉਹਦਾ ਕਰਕੇ ਕੈਮਰਿਆਂ ਦਾ।
ਕੈਮਰਾ ਦਾ ਜੀ।
ਇਹ ਫਿਰ ਆਪਾਂ ਕਿਵੇਂ ਕਰਾਂਗੇ? ਮੈਂ ਤੁਹਾਡੇ ਮਹਿਕਮੇ ਨੂੰ ਭੇਜਾਂਗੇ। ਹਾਂਜੀ, ਇਹ ਮੈਂ ਕਮੈਂਟ ਕਰਕੇ ਤੁਹਾਨੂੰ ਦੇ ਦਿੰਦਾ ਤੁਸੀਂ।
ਇਹਨਾਂ ਨੂੰ ਪੀਐਸ ਤੋਂ ਗੱਲ।
ਹਾਂ
ਮਹਿਕਮੇ 'ਚ ਤਾਂ ਲਿਖੀ ਹੈ ਜੀ, ਕੋਈ ਹੱਲ ਹੋਇਆ ਨਹੀਂ ਜੀ, ਤਾਂ ਸਾਡੇ ਲਵੇ ਨਹੀਂ, ਜੇ ਲੱਗਣਗੇ ਤਾਂ ਪੂਰੇ ਪੰਜਾਬ 'ਚ ਲੱਗਣਗੇ ਜੀ, ਨਹੀਂ ਇਕੱਲੇ ਸਟੇਸ਼ਨ ਵਾਸਤੇ ਨਹੀਂ ਐਲੋਕੇਟ।
ਨਹੀਂ, ਜਦੋਂ ਰਿਕਮੈਂਡੇਸ਼ਨ ਚਲੀ ਗਈ। ਨਹੀਂ ਹੋ ਜਾਣਾ,
ਹੋ ਜਾਣਾ ਜਦੋਂ ਇਹਨਾਂ ਨੂੰ ਡਿਸਕਸ ਕਰੀਏ। ਵੀ ਤੁਹਾਡੇ ਲੈਵਲ ਤੇ ਹੀ ਮਤਲਬ ਲੱਗ ਜੇ ਸਾਡੇ ਕੋਲ।
ਕੋਈ ਗੱਲ ਨਹੀਂ।
ਜਦੋਂ ਹਰਾ ਪਿੰਡ ਚੱਲ ਗਿਆ, ਸਾਰਾ ਕੁਝ ਹੋ ਜਾਣਾ। ਮੈਂ ਤੇ ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਨੂੰ ਪਹਿਲਾਂ ਐਮਐਲਏ ਸਾਹਿਬ ਨੇ ਦੱਸ ਹੀ ਦਿੱਤਾ ਕਿ ਜੋ ਆਪਣੇ ਪਿੰਡ ਹਿੰਮਤਪੁਰੇ, ਕਿਉਂਕਿ ਪਿੰਡ ਵੱਡਾ ਹੈ, ਲਾਈਟ ਦੀ ਬਹੁਤ ਪ੍ਰੋਬਲਮ ਸੀ। ਫਿਰ ਆਪਣੇ ਮੌਜੂਦਾ ਸਰਪੰਚ ਸਰਦਾਰ ਬਹਾਦਰ ਸਿੰਘ ਜੀ, ਇਹਨਾਂ ਨੇ ਸਾਡੇ ਐਮਐਲਏ ਸਾਹਿਬ ਸਰਦਾਰ ਮਨਜੀਤ ਸਿੰਘ ਜੀ ਕੋਲ ਗੱਲਬਾਤ ਕਰੀ। ਉਦੋਂ ਇਹਨਾਂ ਨੇ ਅੱਗੇ ਗੌਰਮੈਂਟ ਤੋਂ ਜੋ ਇਹ ਤੁਸੀਂ ਦੱਸਣਾ ਹੀ ਆ, ਹੁਣ ਦੋ ਫੀਡਰ ਆਪਾਂ ਪਾਸ ਕਰਾਏ ਨੇ ਜੋ 35 ਲੱਖ ਦੇ ਤਕਰੀਬਨ ਪਾਸ ਹੋਏ ਨੇ, ਜਿਹਦੇ ਵਿੱਚ 60-65 ਲੱਖ ਰੁਪਇਆ ਖਰਚਾ ਹੋਇਆ। ਸਾਰੇ ਪਿੰਡ ਨੇ ਬਹੁਤ ਸਾਥ ਦਿੱਤਾ, ਜੇਈ ਸਾਹਿਬ ਨੇ, ਇਹਨਾਂ ਦੇ ਸਾਰੇ ਵਰਕਰਾਂ ਨੇ ਵਿਚਾਰੇ ਇਹ ਦਿਨ ਰਾਤ ਕੰਮ ਕਰਦੇ ਆ, ਭਾਵੇਂ ਕਿੰਨਾ ਮੀਂਹ ਹਨੇਰੀ ਹੈ, ਆਪਾਂ ਸਾਰੇ ਜਾਣਦੇ ਹੀ ਹਾਂ, ਅੱਜ ਵੀ ਕਿੰਨੀ ਬਾਰਿਸ਼ ਆ, ਪਹਿਲਾਂ ਕਿੰਨੀ ਬਾਰਿਸ਼ ਪਈ, ਦਿਨ ਰਾਤ ਵਿਚਾਰੇ ਕੰਮ ਕਰਦੇ ਆ। ਤੇ ਸਾਡੇ ਨਾਲ ਹੀ ਬਹੁਤ ਸਤਿਕਾਰਯੋਗ ਸੰਤ ਬਾਬਾ ਜਸਵੰਤ ਸਿੰਘ ਜੀ, ਜਿਨ੍ਹਾਂ ਨੇ ਟਰੈਕਟਰਾਂ ਦੁਆਰਾ, ਟਰਾਲੀਆਂ ਦੁਆਰਾ ਜੋ ਵੀ ਯੋਗਦਾਨ ਬਹੁਤ ਵੱਡਾ ਨਾਲ ਇਹਨਾਂ ਨੇ ਪਾਇਆ। ਨਾਲ ਹੀ ਗੁਰਦੁਆਰਾ ਮੱਲੋ ਸ਼ਹੀਦ ਹਿੰਮਤਪੁਰਾ, ਉੱਥੋਂ ਲੰਗਰ ਦੀ ਸੇਵਾ ਅੱਗੇ ਵੀ ਹੁੰਦੀ ਹੈ, ਹੁਣ ਵੀ ਜਿੰਨਾ ਚਿਰ ਕੰਮ ਚੱਲਿਆ ਸਾਰੀ ਸੇਵਾ ਉੱਥੋਂ ਹੋਈ ਹੈ। ਤੇ ਮਾਇਆ ਕਰਕੇ ਵੀ ਬਾਬਾ ਜੀ ਨੇ ਵੀ, ਅਸੀਂ ਵੀ ਜੋ ਆਪਾਂ ਬਾਕੀ ਬੰਦੇ ਲਾਏ ਸੀ, ਕੰਮ ਕਰਾਇਆ ਆਪਾਂ, ਵਿੱਚ ਮਾਇਆ ਦਾ ਖਰਚਾ ਵੀ ਆਇਆ, ਉਹ ਵੀ ਇਹਨਾਂ ਦਾ ਬਹੁਤ ਵੱਡਾ ਸਹਿਯੋਗ ਹੈ। ਜੋ ਵੀ ਸਾਨੂੰ ਹੁਕਮ ਕਰਦੇ ਸੀ, ਅਸੀਂ ਵੀ ਨਾਲ ਹੀ ਇਹਨਾਂ ਦੇ, ਪਿਆਰ ਆ ਸਾਡੇ ਨਾਲ। ਜੋ ਵੀ ਪਿੰਡ ਨੇ ਸਹਿਯੋਗ ਦਿੱਤਾ, ਨੌਜਵਾਨਾਂ ਨੇ ਸਹਿਯੋਗ ਦਿੱਤਾ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਅੱਜ ਹੁਣ ਇਹ ਫੀਡਰ ਚਾਲੂ ਹੋ ਗਿਆ, ਆਪਣਾ ਪਿੰਡ ਹਿੰਮਤਪੁਰਾ ਦੋ ਹਿੱਸਿਆਂ 'ਚ ਵੰਡਿਆ ਗਿਆ, ਲੋਡ ਵੰਡਿਆ ਗਿਆ। ਇਹਦੇ ਨਾਲ ਜਿਹੜੀ ਲਾਈਟ ਦੀ ਪ੍ਰੋਬਲਮ ਆਉਂਦੀ ਹੈ, ਉਹ ਹੁਣ ਆਪਣੀ ਲੋਟ ਹੋ ਗਈ ਹੈ, ਹੁਣ ਕੋਈ ਪ੍ਰੋਬਲਮ ਨਹੀਂ ਆਵੇਗੀ। ਤੇ ਅਸੀਂ ਧੰਨਵਾਦ ਕਰਦੇ ਹਾਂ ਐਮਐਲਏ ਸਾਹਿਬ ਦਾ ਤੇ ਸਾਰੇ ਜੇਈ ਸਾਹਿਬ, ਐਕਸੀਅਨ ਸਾਹਿਬ, ਸਾਰਿਆਂ ਦਾ ਵੀ, ਸਾਰੇ ਵਰਕਰਾਂ ਦਾ ਧੰਨਵਾਦ ਜਿਨ੍ਹਾਂ ਨੇ ਬੜਾ ਲਗਨ ਮਿਹਨਤ ਨਾਲ ਵਿਚਾਰਿਆਂ ਨੇ ਕੰਮ ਕਰਿਆ। ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ। ਹਾਂਜੀ, ਸਤਿ ਸ਼੍ਰੀ ਅਕਾਲ ਜੀ। ਅੱਜ ਜਿਹੜਾ ਮਹੂਰਤ ਹੋਇਆ ਜੀ, ਇਹਦੇ ਬਾਰੇ ਤੁਸੀਂ ਕੀ ਬੋਲਣਾ ਚਾਹੋ?
ਹਿੰਮਤਪੁਰਾ ਪਿੰਡ ਜਿਹੜਾ ਹੈ ਕਾਫੀ ਵੱਡਾ ਹੈਗਾ।
ਹਾਂਜੀ।
ਇੱਕ ਫੀਡਰ ਨਾਲ ਇਹਦੀ ਸਮੱਸਿਆ ਹੱਲ ਨਹੀਂ ਹੁੰਦੀ ਸੀ। ਇੰਡਸਟਰੀ ਵੀ ਜ਼ਿਆਦਾ ਹੈਗੀ ਆ ਤੇ ਵੱਡਾ ਹੋਣ ਕਾਰਨ ਸਪਲਾਈ ਦੀ ਪ੍ਰੋਬਲਮ ਆਉਂਦੀ ਸੀ। ਫਿਰ ਅਸੀਂ ਇਹਦਾ ਜੋ ਮਹਿਕਮੇ ਦੀ ਰਿਕੁਆਇਰਮੈਂਟ ਅਨੁਸਾਰ ਇੱਕ ਵੱਖਰਾ ਫੀਡਰ ਬਣਾਇਆ ਤੇ ਐਮਐਲਏ ਸਾਹਿਬ ਦੇ ਸਹਿਯੋਗ ਨਾਲ ਮਟੀਰੀਅਲ ਸਾਨੂੰ ਦਵਾਇਆ ਇਹਨਾਂ ਨੇ, ਬ੍ਰੇਕਰ ਦਵਾਇਆ ਤੇ ਅਸੀਂ ਆਹ ਲਾਈਨ ਚਾਲੂ ਕਰਤੀ ਹੈ, ਜਿਹਦੇ ਤੇ ਤਕਰੀਬਨ 35 ਲੱਖ ਰੁਪਏ ਖਰਚਾ ਆਇਆ। 3 ਕਿਲੋਮੀਟਰ ਲੰਬੀ ਲਾਈਨ, 65 ਪੋਲ ਹੈਗੇ ਆ। ਹੁਣ ਮੇਰੇ ਖਿਆਲ ਕੋਈ ਸਮੱਸਿਆ ਨਹੀਂ ਆਏਗੀ 5 ਸਾਲ ਤੋਂ ਘੱਟੋ ਘੱਟ।
ਠੀਕ ਹੈ, ਧੰਨਵਾਦ।
ਓਕੇ।
ਦੂਸਰਾ ਕੰਮ ਹੋਇਆ ਇੱਕ ਸਾਡਾ ਜਵਾਬ ਹੈ ਰਾਜੂ ਦਾ ਨਹੀਂ ਬੱਚਾ।
ਸੀਰੇ ਦੇ ਪਾ। ਨਹੀਂ ਨਹੀਂ ਜੀ, ਇਹ ਯਾਦਗਾਰੀ ਫੋਟੋ ਖਿੱਚ ਰਹੇ ਆਪਾਂ।
ਉਹ ਰਹਿ ਗਿਆ, ਪ੍ਰਗਟ ਰਹਿ ਗਿਆ।
ਹਾਂਜੀ, ਅੱਜ ਜਿਹੜਾ ਗ੍ਰਿਡ ਦੇ ਵਿੱਚ ਮਹੂਰਤ ਹੋਇਆ ਜੀ, ਉਹ ਕਿਸ ਚੀਜ਼ ਦਾ ਹੋਇਆ ਤੇ ਇਹਦਾ ਹੁਣ ਆਪਾਂ ਨੂੰ ਪਿੰਡ ਵਾਸੀਆਂ ਨੂੰ ਕੀ ਫਾਇਦਾ ਹੋਊਗਾ ਜੀ?
ਹਾਂਜੀ, ਇਹ ਜਿਹੜਾ ਹਿੰਮਤਪੁਰਾ ਪਿੰਡ ਹੈ ਬਹੁਤ ਵੱਡਾ ਸੀ, ਜ਼ਿਆਦਾ ਆਬਾਦੀ ਇਹਦੇ ਵਿੱਚ, ਲੋਡ ਜ਼ਿਆਦਾ ਸੀ, ਤਕਰੀਬਨ 210 ਤੱਕ ਪਹੁੰਚ ਜਾਂਦਾ ਸੀ ਤੇ ਗਰਮੀਆਂ ਦੇ ਦਿਨਾਂ ਵਿੱਚ ਨਾਲ ਦੀ ਨਾਲ ਟ੍ਰਿਪ ਕਰ ਜਾਂਦਾ ਸੀ। ਜਦੋਂ ਟ੍ਰਿਪ ਕਰ ਜਾਂਦਾ ਸੀ, ਸਾਡੇ ਮੁਲਾਜ਼ਮਾਂ ਨੂੰ ਸਾਰੇ ਪਿੰਡ ਦੇ ਜਿਹੜੇ ਟਰਾਂਸਫਾਰਮ ਕੱਟ ਕੇ ਦੁਬਾਰਾ ਤੋਂ ਚਲਾਉਣਾ ਪੈਂਦਾ ਸੀ। ਸੋ ਡਿਸਟਰਬੈਂਸ ਬਹੁਤ ਜ਼ਿਆਦਾ ਸੀ ਪਿੰਡ ਦੇ ਲੋਕਾਂ ਨੂੰ। ਉਹਦੇ ਨਾਲ ਜਿਹੜਾ ਹੁਣ ਸਰਕਾਰ ਨੇ, ਇੱਥੋਂ ਦੇ ਐਮ.ਐਲ.ਏ. ਸਾਹਿਬ ਨੇ ਇੱਕ ਵੱਖਰਾ ਫੀਡਰ ਜਿਹੜਾ ਇੰਡਸਟਰੀ ਵਾਸਤੇ ਕਰਤਾ, ਜਿਹਦੇ ਨਾਲ ਪਿੰਡ ਦਾ ਲੋਡ ਦੋ ਜਗ੍ਹਾ ਡਿਵਾਈਡ ਹੋ ਗਿਆ ਤੇ ਮੈਨੂੰ ਉਮੀਦ ਆ ਵੀ ਆਉਣ ਵਾਲੇ ਦਿਨਾਂ ਵਿੱਚ ਕਦੇ ਪਿੰਡ ਟ੍ਰਿਪ ਨਾ ਕਰੂਗਾ, 24 ਘੰਟੇ ਜਿਹੜੀ ਸਪਲਾਈ ਹੈ ਉਹ ਲਗਾਤਾਰ ਚੱਲਦੀ ਰਹੂਗੀ। ਧੰਨਵਾਦ।
ਇੱਕ ਤੁਸੀਂ ਐਮ.ਐਲ.ਏ. ਸਾਹਿਬ ਨੂੰ ਮੰਗ ਪੱਤਰ ਵੀ ਦਿੱਤਾ ਜੀ, ਉਹ ਕਿਸ ਚੀਜ਼ ਦਾ ਦਿੱਤਾ?
ਉਹ ਇੱਥੇ ਸੀ ਜੀ, ਇੱਥੇ ਜ਼ਿਆਦਾ ਬੋਰਡ ਦਾ ਜਿਹੜਾ ਜ਼ਿਆਦਾ ਪ੍ਰਾਪਰਟੀ ਸਮਾਨ ਬੜਾ ਮਹਿੰਗਾ ਹੈ, ਕਾਪਰ ਵਗੈਰਾ ਦੇ ਹੁੰਦੇ ਨੇ ਟਰਾਂਸਫਾਰਮ ਦੇ ਜਿਹੜੇ ਇਕਵਿਪਮੈਂਟ ਨੇ, ਉਹ ਪਿਛਲੇ ਦਿਨਾਂ ਵਿੱਚ ਦੋ ਤਿੰਨ ਵਾਰੀ ਇੱਥੇ ਚੋਰੀਆਂ ਹੋ ਗਈਆਂ। ਸਿਕਿਉਰਿਟੀ ਹੈ ਨਹੀਂ, ਇੱਕ ਸਿਕਿਉਰਿਟੀ ਗਾਰਡ ਹੁੰਦਾ ਜਦੋਂ 10 ਜਣੇ ਆ ਜਾਂਦੇ ਫਿਰ ਉਹਦੇ ਕਰਕੇ ਸਮੱਸਿਆ ਸੀ। ਤਾਂ ਕਰਕੇ ਅਸੀਂ ਇੱਥੇ ਕੈਮਰਿਆਂ ਦੀ ਮੰਗ ਕੀਤੀ ਹੈ ਵੀ ਜਿਹੜਾ ਜ਼ਿਆਦਾ ਪ੍ਰਾਪਰਟੀ, ਜ਼ਿਆਦਾ ਮਹਿੰਗਾ ਸਮਾਨ ਹੈ ਇੱਥੇ ਗ੍ਰਿਡ ਦੇ ਵਿੱਚ 220 ਹੋਣ ਕਰਕੇ ਵੀ ਇੱਥੇ ਕੈਮਰਿਆਂ ਕਰਕੇ ਥੋੜ੍ਹੀ ਸਿਕਿਉਰਿਟੀ ਵਧੀਆ ਰਹੇ, ਇਸ ਕਰਕੇ।
ਠੀਕ, ਧੰਨਵਾਦ।
ਠੀਕ ਹੈ ਜੀ, ਓਕੇ।